ਸਤਿ ਸ਼੍ਰੀ ਅਕਾਲ ਦੋਸਤੋ, ਸੰਗਰੂਰ ਆਇਆਂ ਤਾਂ ਇਹ ਗੁਰਦੁਆਰਾ ਸਾਹਿਬ ਦਾ ਪਤਾ ਹੀ ਨਹੀਂ ਹੋਣਾ। ਸੰਗਰੂਰ ਦੇ ਵਿੱਚ ਗੁਰਦੁਆਰਾ ਹੈ, ਗੁਰਦੁਆਰਾ ਸਿਧਾਣਾ ਸਾਹਿਬ। ਬਹੁਤ ਘੱਟ ਲੋਕਾਂ ਨੂੰ ਪਤਾ ਹੈ ਦੋਸਤੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਡਾ ਭਲਾ ਹੋ। ਜਿਨ੍ਹਾਂ ਦੇ ਸੰਤਾਨ ਨਹੀਂ ਹੁੰਦੀ ਜਾਂ ਮੁੰਡੇ ਦੀ ਦਾਤ ਨਹੀਂ ਬਖਸ਼ੀ ਜਾਂਦੀ, ਤਾਂ ਮਹਾਰਾਜ ਦੇ ਕੋਲੇ ਇੱਥੇ ਗੁਰੂ ਨਾਨਕ ਦੇਵ ਜੀ ਨੇ ਕੁੜੀ ਤੋਂ ਮੁੰਡਾ ਬਣਾਇਆ ਸੀ ਰਾਜੇ ਦੇ ਨੂੰ। ਬਹੁਤ ਵੱਡਾ ਇਤਿਹਾਸ ਹੈ, ਗੁਰੂ ਨਾਨਕ ਦੇਵ ਜੀ ਆਏ ਸੀਗੇ। ਤੇ ਇਹ ਜਿਹੜਾ ਹੈਗਾ ਮਹਿਲਾ ਰੋਡ ਤੇ ਹੈ, ਸੰਗਰੂਰ ਤੋਂ ਮਹਿਲਾ ਰੋਡ ਤੇ ਹੈ, ਸੰਗਰੂਰ ਦੇ ਵਿੱਚ ਆ ਜਾਂਦਾ ਗੁਰਦੁਆਰਾ ਸਾਹਿਬ। ਬਹੁਤ ਵੱਡਾ ਇਤਿਹਾਸ ਹੈ ਤੇ ਇੱਥੇ ਅਸੀਂ ਗਏ ਸੀਗੇ ਤੇ ਇੱਥੇ ਮੈਂ ਮੰਨ ਕੇ ਚੱਲੋ ਫਲ ਪੈਂਦਾ, ਅਰਦਾਸ ਹੁੰਦੀ ਹੈ ਤੇ ਹਰ ਇੱਕ ਇੱਛਾ ਪੂਰੀ ਹੁੰਦੀ ਹੈ ਇੱਥੇ। ਤੇ ਸੰਤਾਨ ਦੀ ਤਾਂ ਬਹੁਤ ਜ਼ਿਆਦਾ, ਅੱਜ ਕੱਲ੍ਹ ਤੁਹਾਨੂੰ ਪਤਾ ਇਹ ਚੀਜ਼ਾਂ ਬਹੁਤ ਚੱਲ ਰਹੀਆਂ ਨੇਗੀਆਂ। ਤੁਸੀਂ ਇਤਿਹਾਸ ਵੀ ਪੜ੍ਹ ਸਕਦੇ ਹੋ, ਵੀਡੀਓ ਰੋਕ ਕੇ ਸਕਰੀਨਸ਼ਾਟ ਲੈ ਸਕਦੇ ਹੋ। ਤੇ ਦੋਸਤੋ, ਪਤਾ ਕੀ ਹੈ, ਅੱਜ ਕੱਲ੍ਹ ਸੰਤਾਨ ਪਿੱਛੇ ਲੋਕ ਬਹੁਤ ਭੱਜੇ ਫਿਰਦੇ ਨੇ। ਤੁਸੀਂ ਇਹ ਵੀਡੀਓ ਪਲੀਜ਼ ਉਹਨਾਂ ਨਾਲ ਸ਼ੇਅਰ ਕਰੋ ਤਾਂ ਤੁਹਾਨੂੰ ਅਸੀਸਾਂ ਦੇਣਗੇ। ਬਹੁਤ ਵੱਡਾ ਪੁੰਨ ਕਰਮ ਹੈ ਇਹ, ਜੇ ਕਿਸੇ ਨੂੰ ਆਪਾਂ ਸਿੱਧੇ ਰਾਹ ਪਾ ਦਈਏ। ਤੇ ਗੁਰੂ ਨਾਨਕ ਦੇਵ ਜੀ ਦੀ ਅਜ਼ਮਤ ਅੱਜ ਵੀ ਇੱਥੇ ਵਰਤਦੀ ਹੈ ਤੇ ਇੰਨੀ ਪਹੁੰਚ ਦਾ ਮਾਲਕ ਹੈ ਸਾਡਾ ਗੁਰੂ ਨਾਨਕ ਦੇਵ ਜੀ। ਕਰੋ ਜੀ ਦਰਸ਼ਨ। ਇਹ ਜਿਹੜਾ ਇਹ ਪੁਰਾਣਾ ਦਰਬਾਰ ਆ ਗਿਆ ਮਹਾਰਾਜ ਦਾ ਤੇ ਇਹ ਦਲੀਪ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਈ ਹੈ ਇੱਧਰ। ਤੇ ਆਹ ਦੇਖੋ, ਇਹ ਪੁਰਾਣਾ ਦਰਬਾਰ ਹੈ ਤੇ ਨਾਲ ਹੀ ਜਿਹੜਾ ਹੈਗਾ ਨਵਾਂ ਦਰਬਾਰ ਬਣ ਗਿਆ। ਆਪਣੇ ਪੇਜ ਨੂੰ ਫੋਲੋ ਕਰ ਲਓ ਹੋਰ ਵੀਡੀਓ ਲਈ। ਤੇ ਇੱਥੇ ਆਹ ਨਵਾਂ ਦਰਬਾਰ ਬਣ ਗਿਆ। ਬਹੁਤ ਬਹੁਤ ਦੁਨੀਆ ਬਹੁਤ ਇਕੱਠ ਹੁੰਦਾ। ਪੂਰਨਮਾਸ਼ੀ ਵਾਲੇ ਦਿਨ ਪੂਰਨਮਾਸ਼ੀ ਲੋਕ ਜਾਂਦੇ ਨੇ, ਫਲ ਪਵਾ ਕੇ ਆਉਂਦੇ ਨੇ, ਜਿਹਦੇ ਮੁੰਡਾ ਨਹੀਂ ਹੁੰਦਾ ਜਾਂ ਕਹਿ ਲਓ ਸੰਤਾਨ ਨਹੀਂ ਹੁੰਦੀ। ਬਹੁਤ ਵੱਡੀਆਂ ਦਾਤਾਂ ਮਿਲਦੀਆਂ ਨੇ ਬਾਈ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ। ਸਾਨੂੰ ਰਾਜਸਥਾਨ ਦੇ ਲੋਕ ਮਿਲੇ ਸੀ, ਯੂਪੀ ਦੇ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ, ਆਪਾਂ ਨੂੰ ਪਤਾ ਨਹੀਂ ਹੈਗਾ। ਸੋ ਦੋਸਤੋ, ਇਹ ਬਹੁਤ ਵੱਡਾ ਪੁੰਨ ਹੈ। ਵੀਡੀਓ ਸ਼ੇਅਰ ਕਰ ਦਿਓ, ਹੋਰ ਵੀਡੀਓ ਵੀ ਸ਼ੇਅਰ ਕਰ ਦਿਓ ਨਾ, ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਗੁਰੂ ਨਾਨਕ ਦੇਵ ਜੀ ਨੂੰ ਪਿਆਰ ਕਰਨ ਵਾਲੇ। ਤੇ ਚੰਗੇ ਰਾਹ ਪੈ, ਨਹੀਂ ਪਤਾ ਤੁਹਾਡੀ ਵੀਡੀਓ ਦੇਖ ਕੇ ਕੋਈ ਨਾ ਕੋਈ ਜਾਵੇ ਤੇ ਉਹ ਚੰਗੇ ਰਾਹ ਪੈ ਜੇ, ਹਨਾ। ਕੋਈ ਐਵੇਂ ਅਲੱਗ-ਅਲੱਗ ਵੀਡੀਓ ਲੈ ਕੇ ਆਉਂਦੇ ਆ। ਤੇ ਕਰੋ ਜੀ ਦੇਗ, ਗੁਰੂ ਨਾਨਕ ਦੇਵ ਦੇਗ ਛਕ ਕੇ ਤੇ ਤੁਹਾਡਾ ਹਰ ਇੱਕ ਕੰਮ ਸਫਲ ਹੋਊਗਾ। ਮਹਿਲਾ ਰੋਡ ਤੇ ਆ ਸੰਗਰੂਰ। ਧੰਨਵਾਦ ਜੀ।